ਅੱਜ ਸਵੇਰ ਤੋਂ ਧੁੰਦ ਦਾ ਕਹਿਰ ਨਜ਼ਰ ਆਇਆ, ਜਿਹਦੇ ਚੱਲਦੇ ਅੱਜ ਕਈ ਸੜਕ ਹਾਦਸੇ ਵਾਪਰੇ। ਉੱਥੇ ਹੀ ਜੇਕਰ ਇੱਕ ਹੋਰ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਅੱਜ ਫਿਲੌਰ ਨੈਸ਼ਨਲ ਹਾਈਵੇ ਰੋਡ ਦੇ ਉੱਤੇ ਭਿਆਨਕ ਸੜਕ ਹਾਦਸਾ ਹੋਇਆ, ਜਦੋਂ ਇੱਥੇ ਇੱਕ ਪ੍ਰਾਈਵੇਟ ਬੱਸ ਤੇ ਰੋਡਵੇਜ ਬੱਸ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੋ ਗਈ। ਟੱਕਰ ਇੰਨੀ ਜ਼ਿਆਦਾ ਭਿਆਨਕ ਸੀ ਕਿ ਰੋਡਵੇਜ ਦੀ ਬੱਸ ਫਲਾਈਓਵਰ ਤੋਂ ਅੱਧੀ ਜਾ ਕੇ ਨੀਚੇ ਲਟਕ ਗਈ, ਜਿਸ ਤੋਂ ਬਾਅਦ ਸਵਾਰੀਆਂ ਦਾ ਚੀਕ ਚਿਹਾੜਾ ਪੈ ਗਿਆ, ਪਰ ਮੌਕੇ ਦੇ ਉੱਤੇ ਮੌਜੂਦ ਆਏ ਲੋਕਾਂ ਦੇ ਵੱਲੋਂ ਜਿਹੜਾ ਕਿ ਬਚਾਅ ਕਰ ਲਿਆ ਗਿਆ। ਗਨੀਮਤ ਰਹੀ ਕਿ ਜਾਨੀ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ। ਦੱਸਿਆ ਜਾ ਰਿਹਾ ਕਿ ਧੁੰਦ ਇੰਨੀ ਜ਼ਿਆਦਾ ਸੀ ਕਿ ਕੁਝ ਵੀ ਨਜ਼ਰ ਨਹੀਂ ਆਇਆ, ਜਿਸ ਦੇ ਮੱਦੇਨਜ਼ਰ ਇਹ ਸੜਕ ਹਾਦਸਾ ਵਾਪਰਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਇਹ ਜਿਹੜਾ ਹਾਦਸਾ ਹੋਇਆ ਇਹ ਅੱਜ ਹਾਈਵੇ ਰੋਡ ਤੇ, ਇਹਦੇ ਬਾਰੇ ਕੋਈ ਜਾਣਕਾਰੀ ਦਿਓ।
ਇਹ ਜੀ ਮੈਂ ਕਮਲਜੀਤ ਸਿੰਘ, ਭਾਰਤੀ ਕਿਸਾਨ ਕਾਦੀਆਂ ਜ਼ਿਲ੍ਹਾ ਜਲੰਧਰ ਜਨਰਲ ਸੈਕਟਰੀ। ਇਹ ਸਾਡੇ ਸੂਬਾ ਕਮੇਟੀ ਮੈਂਬਰ ਜੀ, ਸਾਡੇ ਵਾਈਸ ਪ੍ਰੈਜ਼ੀਡੈਂਟ ਜ਼ਿਲ੍ਹੇ ਦੇ। ਇਹ ਅੱਜ ਆਪਣੇ ਪਿੰਡੋਂ ਇਹ ਜਾਖਲ ਜਾ ਰਹੇ ਸੀ, ਇੱਥੇ ਮਰਗ ਦੇ ਸੰਸਕਾਰ ਤੇ ਜਾਣਾ ਸੀ ਉਹਨਾਂ ਨੇ। ਇਹ ਆ ਰਹੇ ਸੀ ਇੱਧਰੋਂ, ਜਦ ਇੱਥੇ ਆਏ ਆ ਤਾਂ ਪਿੱਛੋਂ ਉਹਨਾਂ ਨੂੰ ਗੱਡੀ ਨੇ ਟੱਕਰ ਮਾਰੀ ਆ। ਕਾਲੇ ਰੰਗ ਦੀ ਗੱਡੀ ਖੜੀ ਪਿੱਛੇ, ਉਹਨੇ ਇੱਕ ਟੈਂਪੋ ਟਰੈਵਲ ਟੱਕਰ ਮਾਰੀ ਪਿੱਛੇ, ਇੱਕ ਇਹਨੂੰ ਮਾਰੀ ਆ, ਇੱਕ ਹੋਰ ਵਰਨਾ ਗੱਡੀ ਸੀ ਉਹਨੂੰ ਟੱਕਰ ਮਾਰੀ ਆ। ਟੱਕਰ ਮਾਰ ਕੇ ਤਿੰਨਾਂ ਗੱਡੀਆਂ ਚਕਨਾ ਚੂਰ ਹੋ ਗਏ ਗੱਡੀਆਂ, ਸਾਰੀ ਗੱਡੀ 100% ਖਤਮ ਹੋ ਗਈ ਗੱਡੀ, ਇਹਦੇ ਪਿੱਛੇ ਕੁਛ ਨਹੀਂ ਹੈਗਾ, ਸਾਰਾ ਟੁੱਟ ਗਈ ਹੈਗੀ ਆ।
ਤਿੰਨ ਗੱਡੀਆਂ ਦੀ ਟੱਕਰ ਹੋਈ।
ਤੇ ਮਤਲਬ ਕਿ ਇੰਨਾ ਸ਼ੁਕਰ ਆ ਸੱਚੇ ਪਾਤਸ਼ਾਹ ਦਾ ਵੀ ਜਾਨ ਦਾ ਨੁਕਸਾਨ ਨਹੀਂ ਕਿਸੇ ਦਾ ਹੋਇਆ, ਸੱਟ ਤੋਂ ਬਚਾਅ ਹੋ ਗਿਆ ਹੈਗਾ। ਦੂਜੀ ਗੱਡੀ ਵਾਲੇ ਥੋੜੀ ਸੱਟ ਲੱਗੀ, ਉਹ ਹਸਪਤਾਲ ਬੈਠੇ ਆ ਤੇ ਹੁਣ ਗੱਡੀ ਚੱਕ ਕੇ ਲਿਜਾਣ ਲੱਗੇ, ਰਿਕਵਰੀ ਵੈਨ ਆਈ ਆ, ਚੱਕ ਕੇ ਲਿਜਾਣੀ, ਬਹੁਤ ਬਚਾਅ ਹੋ ਗਿਆ, ਸ਼ੁਕਰ ਕਰੋ।
ਕੋਈ ਸੱਟ ਚੋਟ ਤਾਂ ਨਹੀਂ ਲੱਗੀ ਹੈਗੀ?
ਇਹ ਸੱਟ ਤੋਂ ਬਚਾਅ ਹੋ ਗਿਆ ਇਹਨਾਂ ਦਾ, ਸਾਡੇ ਬੰਦੇ ਦਾ ਬਚਾਅ ਕੇ। ਦੂਜੀ ਗੱਡੀ ਕਾਲੇ ਰੰਗ ਜਿਹੜੀ ਵਿੱਚ ਵੱਜੀ, ਉਹਦੇ ਵਿੱਚ ਥੋੜੇ ਬਹੁਤ ਸੱਟਾਂ ਲੱਗੀਆਂ, ਹਸਪਤਾਲ ਬੰਦੇ ਜੀ।
ਹਾਦਸਾ ਇਹ ਏਦਾਂ ਹੋਇਆ ਜੀ, ਸਾਡਾ ਇੱਥੇ ਥੱਲੇ ਹੀ ਨਾ ਪੁਲ ਦੇ ਲਾਗੇ ਜਿਹੜਾ ਸਾਈਕਲ ਸਟੈਂਡ ਆ, ਔਰ ਸਵੇਰੇ 6:45 ਵਜੇ ਜਿਹੜੀ ਆ ਉਹ ਯੂਪੀ ਨੰਬਰ ਦੋਨੇ ਬੱਸਾਂ ਦੀ ਜਿਹੜੀ ਟੱਕਰ ਹੋਈ ਆ, ਔਰ ਜਿਹੜੀ ਇੱਕ ਜਿਹੜੀ ਪੁਲ ਦੇ ਥੱਲੇ ਜਿਹੜੀ ਬੱਸ ਜਾ ਕੇ ਜਿਹੜੀ ਪਹਿਲੀ ਬੱਸ ਆ ਜਿਹੜੀ ਪੁਲ ਦੇ ਥੱਲੇ ਲਮਕੀ ਆ, ਉਹ ਅਨਬੈਲੈਂਸ ਹੋ ਕੇ ਜਿਹੜੀ ਆ ਉਹ ਬੱਸ ਆ ਜਿਹੜੀ ਪੁਲ ਦੇ ਵਾਲੇ ਪਾਸੇ ਨੂੰ ਚਲੇ ਗਈ ਆ, ਔਰ ਪਿੱਛੋਂ ਜਿਹੜੀ ਬੱਸ ਆ ਰਹੀ ਸੀ ਉਹਦੇ ਨਾਲ ਆਹ ਜਿਹੜੀ ਦੂਜੀ ਯੂਪੀ ਨੰਬਰ ਬੱਸ ਹਰੀ ਟਰੈਵਲ ਵਾਲਿਆਂ ਦੀ ਆ, ਇਹਦੀ ਆ ਜਿਹੜੀ ਟੱਕਰ ਹੋਈ ਆ।
ਅੱਗੇ ਪਿੱਛੇ ਟੱਕਰ ਹੋਈ ਹੈ? ਹਾਂਜੀ। ਹਾਂਜੀ।
ਜੋ ਇੱਥੇ ਮੌਕੇ ਤੇ ਉਸ ਵੇਲੇ ਸੀਗੇ ਉਹਨਾਂ ਦੇ ਦੱਸਣ ਮੁਤਾਬਕ, ਔਰ ਅਸੀਂ ਵੀ ਆਏ ਆ ਔਰ ਆ ਕੇ ਨਾਲ ਦੀ ਨਾਲ ਜਿਹੜੀ ਆ ਸਵਾਰੀਆਂ ਨੂੰ ਜਿਹੜੀ ਕੱਢਣ ਦੀ ਇੱਥੋਂ ਜਿਹੜੀ ਕੀਤੀ ਆ ਸਾਰੀ ਕੋਸ਼ਿਸ਼। ਔਰ ਪੰਜਾਬ ਪੁਲਿਸ ਨੇ ਜਿਹੜਾ ਸਾਰਿਆਂ ਨਾਲੋਂ ਬਹੁਤ ਅਸੀਂ ਸ਼ੁਕਰਗੁਜ਼ਾਰ ਆ ਪੰਜਾਬ ਪੁਲਿਸ ਦੇ ਐਸਐਚਓ ਫਿਲੌਰ ਦੇ ਸੰਜੀਵ ਕਪੂਰ ਜੀ ਦੇ, ਵੀ ਉਹ ਮੌਕੇ ਤੇ ਤੁਰੰਤ ਪਹੁੰਚ ਗਏ ਔਰ ਸਾਰੀ ਜਿਹੜੀ ਪੁਲਿਸ ਟੀਮ ਆ ਫਿਲੌਰ ਥਾਣੇ ਦੀ ਉਹ ਮੌਕੇ ਤੇ ਤੁਰੰਤ ਪਹੁੰਚ ਗਏ। ਔਰ ਐਸਐਸਐਫ ਜਿਹੜੀ ਸੜਕ ਸੁਰੱਖਿਆ ਫੋਰਸ ਆ ਉਹਦੇ ਵੀ ਜਿਹੜੇ ਜਵਾਨ ਆ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਜਿਹੜੀ ਆ ਤੁਰੰਤ ਜਿਹੜਾ ਇਹ ਰੋਡ ਨੂੰ ਖਾਲੀ ਕਰਾਉਣ ਦਾ ਔਰ ਜਿਹੜੀਆਂ ਲੋਕਾਂ ਦੀਆਂ ਮਦਦ ਕਰਨ ਦਾ ਜਿਹੜਾ ਸਿਲਸਿਲਾ ਜਿਹੜਾ ਉਹ ਸ਼ੁਰੂ ਕਰ ਦਿੱਤਾ। ਔਰ ਹੁਣ ਤੁਸੀਂ ਵੀ ਦੇਖਿਆ ਵੀ ਹਾਈਡਰਾ ਜਿਹੜਾ ਮੰਗਾਇਆ ਗਿਆ, ਜਿਹੜੀ ਪੁਲ ਦੇ ਥੱਲੇ ਜਿਹੜੀ ਬੱਸ ਲਮਕ ਗਈ ਆ ਜਿਹੜੀ 4-5 ਫੁੱਟ ਕਰੀਬ, ਔਰ ਪ੍ਰਮਾਤਮਾ ਨੇ ਬੜੀ ਕਿਰਪਾ ਕੀਤੀ ਆ ਵੀ ਜਿਹੜਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਬਚਾਅ ਹੋ ਗਿਆ ਸਰ,
ਔਰ ਐਸਐਚਓ ਸੰਜੀਵ ਕਪੂਰ ਜੀ ਨੇ ਆ ਕੇ ਸਾਰਾ ਮੌਕੇ ਨੂੰ ਸੰਭਾਲਿਆ ਔਰ ਕੋਈ ਵੀ ਜਿਹੜਾ ਹੈਗਾ ਜਾਨੀ ਮਾਲੀ ਜ਼ਿਆਦਾ ਕਿਸੇ ਦਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ, ਪ੍ਰਮਾਤਮਾ ਦੀ ਬਹੁਤ ਕਿਰਪਾ।
ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ? ਸਵਾਰੀਆਂ ਟਾਈਮ ਦੇ ਨਾਲ ਨਿਕਲ ਗਈਆਂ?
ਪਰ ਇਹ ਦੋ ਬੱਸਾਂ ਦੀ ਟੱਕਰ ਦੇ ਨਾਲ ਨਾਲ ਇੱਕ ਟੱਕਰ ਹੋਰ ਵੀ ਹੋ ਗਈ ਪਰਲੀ ਸਾਈਡ ਤੇ। ਉਹ ਲੋਕ ਇਸ ਐਕਸੀਡੈਂਟ ਨੂੰ ਦੇਖ ਰਹੇ ਸੀਗੇ ਕਰੀਬ ਅੱਧਾ ਘੰਟਾ ਪਹਿਲਾਂ, ਤੇ ਉਹ ਵੀ ਕਿਸੇ ਵਾਹਨ ਦੇ ਵਿੱਚ ਜਿਹੜਾ ਉਹਨਾਂ ਦੀ ਗੱਡੀ ਆ ਉਹ ਵੱਜ ਕੇ ਮੋਹਰੋਂ ਜਿਹੜੀ ਆ ਠੁੱਕ ਗਈ ਆ।
ਅੱਛਾ ਜੀ।
ਔਰ ਲੋਕਾਂ ਨੂੰ ਅਪੀਲ ਆ ਵੀ ਧੁੰਦ ਦੇ ਵਿੱਚ ਜਿਹੜਾ ਹੈਗਾ ਆਪਣੇ ਘਰਾਂ 'ਚੋਂ ਬਾਹਰ ਨਾ ਨਿਕਲੋ, ਜਦੋਂ ਧੁੰਦ ਖਤਮ ਹੋ ਜਾਵੇ ਉਦੋਂ ਹੀ ਨਿਕਲੋ।
ਜਿਹਨਾਂ ਨੂੰ ਜ਼ਰੂਰੀ ਕੰਮ ਹੋਏ ਨਹੀਂ।
ਜੇ ਜ਼ਿਆਦਾ ਜ਼ਰੂਰੀ ਕੰਮ ਆ ਤੇ ਹੌਲੀ ਹੌਲੀ ਜਿਹੜਾ ਚੱਲੋ, ਕਿਉਂਕਿ ਜਿਹੜਾ ਹਾਈਵੇ ਆ ਚਾਹੇ ਕੋਈ ਵੀ ਸੜਕ ਆ ਉੱਤੇ ਜਿਹੜਾ ਹੈਗਾ ਧੁੰਦ ਦੇ ਕਰਕੇ ਵਿਜ਼ੀਬਿਲਟੀ ਜਿਹੜੀ ਆ ਉਹ ਬਿਲਕੁਲ ਘੱਟ ਆ। ਸੋ ਆਪਣੀ ਜਾਨ ਮਾਲ ਦੀ ਰੱਖਿਆ ਆਪ ਕਰੋ ਔਰ ਜਿਹੜਾ ਧੁੰਦ ਦੇ ਵਿੱਚ ਨਾ ਨਿਕਲੋ। ਸਾਰਿਆਂ ਨੂੰ ਮੇਰੀ ਇਹੀ ਬੇਨਤੀ ਹੈ।
ਟ੍ਰੈਫਿਕ ਰੂਲਸ ਪ੍ਰਤੀ ਅਵੇਅਰਨੈਸ ਕੀਤਾ ਜਾਂਦਾ ਹੈ ਤੇ ਅੱਜ ਜੋ ਐਕਸੀਡੈਂਟ ਹੋਇਆ, ਇਹ ਦੋ ਬੱਸਿਸ ਦਾ ਆਪਸ ਚ ਹੋਇਆ। ਧੁੰਦ ਬਹੁਤ ਗਹਿਰੀ ਹੈ, ਕਈ ਵਾਰੀ ਵਿਜ਼ਿਬਿਲਿਟੀ ਜ਼ੀਰੋ ਹੋ ਜਾਂਦੀ ਹੈ ਤੇ ਉਹਦੇ ਕਰਕੇ ਕੁਦਰਤੀ ਹੈ ਕਿ ਇਸ ਤਰੀਕੇ ਨਾਲ ਕਿਸੇ ਨਾ ਕਿਸੇ ਇਨਸਾਨੀ ਗਲਤੀ ਕਰਕੇ ਕੋਈ ਐਕਸੀਡੈਂਟ ਹੋ ਗਿਆ, ਪਰ ਪ੍ਰਮਾਤਮਾ ਦੀ ਮਿਹਰ ਕਰਕੇ ਅੱਜ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਤੇ ਸਰ, ਇੱਕ ਚੀਜ਼ ਹੋਰ ਹੈ, ਡਿਜ਼ਾਸਟਰ ਮੈਨੇਜਮੈਂਟ ਵੱਲੋਂ ਲਗਾਤਾਰ ਪਿਛਲੇ 24 ਘੰਟਿਆਂ 'ਚ ਇੱਕ ਮੈਸੇਜ ਪਾਇਆ ਜਾ ਰਿਹਾ ਸੀ ਕਿ ਪੰਜਾਬ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਡੈਂਸ ਧੁੰਦ ਪਏਗੀ ਔਰ ਲੋਕਾਂ ਨੂੰ ਅਪੀਲ ਕਰਦੇ ਸੀ ਅਗਰ ਜ਼ਰੂਰਤ ਨਹੀਂ ਹੈ ਤਾਂ ਘਰੋਂ ਬਾਹਰ ਨਾ ਨਿਕਲੋ ਫਿਰ ਵੀ ਯਾਨੀ ਕਿ ਚਲੋ ਇਸ ਤਰ੍ਹਾਂ ਦਾ ਹਾਦਸਾ ਇਹ ਕੋਈ ਹੈ ਨਹੀਂ, ਬਚਾਅ ਹੋ ਗਿਆ ਸਵਾਰੀਆਂ ਦਾ, ਤੁਸੀਂ ਖੁਦ ਆ ਕੇ ਇੱਥੇ ਬਹੁਤ ਬਚਾਅ ਕੀਤਾ।
ਜੀ।
ਲੋਕਾਂ ਨੂੰ ਕੀ ਅਪੀਲ ਕਰਦੇ ਜਿਹੜੇ ਘਰਾਂ 'ਚ ਬੈਠੇ ਨੇ? ਦੇਖੋ, ਦਿਖ ਨਹੀਂ ਰਿਹਾ ਕੁਝ ਵੀ ਅੱਜ।
ਲੋਕਾਂ ਨੂੰ ਇਹੀ ਅਪੀਲ ਹੈ ਕਿ ਕੋਸ਼ਿਸ਼ ਕਰੋ ਜਿੰਨਾ ਹੋ ਸਕੇ ਇਹ ਸੰਘਣੀ ਧੁੰਦ ਤੋਂ ਟਰੈਵਲ ਕਰਨ ਤੋਂ ਬਚੋ, ਤਾਂ ਜੋ ਆਪਣਾ ਤੇ ਆਪਣੇ ਪਰਿਵਾਰ ਦੀ ਰਾਖੀ ਹੋ ਸਕੇ। ਸਾਡੇ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਹਰ ਉਹ ਕੋਸ਼ਿਸ਼ ਕੀਤੀ ਜਾਂਦੀ ਕਿ ਕਿਸ ਤਰੀਕੇ ਦੇ ਇਦਾਂ ਦਾ ਨੁਕਸਾਨ ਨਾ ਹੋਵੇ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਸੰਘਣੀ ਧੁੰਦ ਦੇ ਵਿੱਚ ਥੋੜਾ ਜਿਹਾ ਆਪਣਾ ਤੇ ਆਪਣੇ ਪਰਿਵਾਰ ਦਾ ਬਚਾਅ ਕਰੋ, ਆਰਾਮ ਨਾਲ ਚੱਲੋ, ਕੋਸ਼ਿਸ਼ ਕਰੋ ਕਿ ਜਦ ਧੁੰਦ ਛੱਟ ਜਾਵੇ ਤਦ ਚੱਲੋ।
ਆਰਾਮ ਨਾਲ ਚੱਲੋ, ਇਹ ਕਹਿਣਾ ਸੰਜੀਵ ਕਪੂਰ ਜੀ ਦਾ ਜੋ ਸਵੇਰ।
ਇਹ ਐਕਸੀਡੈਂਟ ਉੱਪਰ ਫਿਲੌਰ ਓਵਰ ਬ੍ਰਿਜ ਦੇ ਉੱਪਰ ਇੱਕ ਬੱਸ ਪਲਟ ਗਈ ਸੀ, ਕਹਿਣ ਦਾ ਮਤਲਬ ਉੱਪਰ ਲਮਕ ਗਈ ਸੀ ਬ੍ਰਿਜ ਦੇ ਉੱਪਰੋਂ। ਉਹਦੇ ਕਾਰਨ ਪਿੱਛੇ ਤਿੰਨ ਗੱਡੀਆਂ ਦਾ ਐਕਸੀਡੈਂਟ ਹੋਇਆ ਵੇਰਕਾ ਮਿਲਕ ਬਾਰ ਦੇ ਕੋਲ, ਫਿਲੌਰ ਬੱਸ ਸਟੈਂਡ ਦੇ ਕੋਲ। ਤੇ ਉਹਦੇ ਕਾਰਨ ਇਹ ਤਿੰਨ ਗੱਡੀਆਂ ਟਕਰਾਈਆਂ ਸੀ ਆਪਸ ਵਿੱਚ ਤੇ ਉਹਦੇ ਵਿੱਚ ਤਿੰਨ ਵਿਅਕਤੀ ਇੰਜਰਡ ਹੋਏ ਸੀਗੇ, ਠੀਕ ਹੈ ਜੀ, ਜਿਨ੍ਹਾਂ ਨੂੰ ਅਸੀਂ ਆਪਣੀ ਫਸਟ ਏਡ ਦਿੱਤੀ ਉਹਨਾਂ ਨੂੰ ਆਪਣੀ ਗੱਡੀ ਰਾਹੀਂ, ਐਸਐਸਐਫ ਦੀ ਗੱਡੀ ਰਾਹੀਂ ਉਹਨਾਂ ਨੂੰ ਫਿਲੌਰ ਸਿਵਲ ਹਸਪਤਾਲ ਐਡਮਿਟ ਕਰਵਾ ਦਿੱਤਾ ਸੀ।
ਠੀਕ ਹੈ, ਕੋਈ ਜ਼ਿਆਦਾ ਤਾਂ ਨਹੀਂ ਸੱਟ ਸੱਟ ਲੱਗੀ?
ਨਹੀਂ, ਉਹਦੇ ਵਿੱਚ ਦੋ ਨਾਰਮਲ ਸੀਗੇ, ਇੱਕ ਦੇ ਥੋੜਾ ਸੱਟਾਂ ਜ਼ਿਆਦਾ ਸੀਗੀਆਂ, ਉਹਨਾਂ ਨੂੰ ਗਾਹਾਂ ਰੈਫਰ ਕੀਤਾ ਹੈ ਅੱਗੇ ਅੱਗੇ ਸਿਵਲ ਹਸਪਤਾਲ ਨੇ ਰੈਫਰ ਕੀਤਾ ਹੈ, ਇਹ ਨਹੀਂ ਪਤਾ ਕਿੱਥੇ ਰੈਫਰ ਕੀਤਾ। ਬਾਕੀ ਟ੍ਰੈਫਿਕ ਹੁਣ ਸਮੂਥ ਚੱਲ ਪਈ ਹੈ ਤੇ ਬੱਸ ਵੀ ਸਾਈਡ ਤੇ ਹੋ ਗਈ ਹੈ ਤੇ ਇਹ ਵੀ ਗੱਡੀਆਂ ਵੀ ਸਾਈਡ ਤੇ ਕਰਵਾ ਦਿੱਤੀਆਂ ਗਈਆਂ।
ਸਰ, ਜ਼ਿਆਦਾ ਧੁੰਦ ਹੋਣ ਕਾਰਨ ਘਰ ਬੈਠੇ ਲੋਕਾਂ ਨੂੰ ਕੀ
ਦੇਖੋ ਜੀ, ਇਹ ਤਾਂ ਰੋਜ਼ ਅਸੀਂ ਮੈਸੇਜ ਥਰੂ ਮੀਡੀਆ ਥਰੂ, ਤੁਹਾਡੇ ਚੈਨਲਾਂ ਥਰੂ ਰੋਜ਼ ਮੈਸੇਜ ਦਿੰਦੇ ਆ ਤੇ ਵਿਜ਼ੀਬਿਲਟੀ ਘੱਟ ਹੋਣ ਕਾਰਨ ਤੁਸੀਂ ਜੋ ਹਾਈਵੇ ਦੇ ਉੱਪਰ ਸਪੀਡ ਦਿੱਤੀ ਗਈ ਆ ਉਹਨੂੰ ਨਾ ਦੇਖੋ, ਆਪਣੀ ਵਿਜ਼ੀਬਿਲਟੀ ਦੇਖੋ ਕਿ ਤੁਹਾਨੂੰ ਕਿੰਨਾ ਕੁ ਨਜ਼ਰ ਆ ਰਿਹਾ, ਉਹਦੇ ਹਿਸਾਬ ਨਾਲ ਤੁਸੀਂ ਗੱਡੀ ਨੂੰ ਸਪੀਡ ਰੱਖੋ, ਗੱਡੀ ਸਪੀਡ ਰੱਖੋ ਤਾਂ ਕਿ ਤੁਸੀਂ ਸੁਰੱਖਿਅਤ ਆਪਣੇ ਮੰਜ਼ਿਲ ਤੱਕ ਪਹੁੰਚ ਸਕੋ।
ਸੋ ਸੰਘਣੀ ਧੁੰਦ ਹੋਣ ਕਰਕੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਦੇ ਵੱਲੋਂ ਕਿ ਗੱਡੀਆਂ ਨੂੰ ਹੌਲੀ ਚਲਾਇਆ ਜਾਵੇ ਤੇ ਜੇਕਰ ਲੋਕਾਂ ਨੂੰ ਘਰਾਂ ਦੇ ਵਿੱਚ ਕੋਈ ਬਹੁਤ ਹੀ ਜ਼ਰੂਰੀ ਕੰਮ ਹੈ ਤਾਂ ਹੀ ਨਿਕਲਿਆ ਜਾਵੇ, ਕਿਉਂਕਿ ਧੁੰਦ ਬਹੁਤ ਜ਼ਿਆਦਾ, ਜਿਸ ਕਰਕੇ ਸੜਕੀ ਹਾਦਸੇ ਵੀ ਵਾਪਰ ਰਹੇ ਨੇ। ਫਿਲੌਰ ਤੋਂ ਪੱਤਰਕਾਰ ਰਮਨ ਮਾਹੀ ਦੇ ਨਾਲ ਰੇਸ਼ਮ ਲਾਲ ਦੀ ਖਾਸ ਰਿਪੋਰਟ।